ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਿਛਲੇ ਦਿਨਾਂ ਦੇ ਵਿੱਚ ਅਜਰਾਈਲ ਤੇ ਅਰਾਨ ਦੀ ਜਿਹੜੀ جنگ ਆ ਉਹ ਬਹੁਤ ਤੇਜ਼ ਹੁੰਦੀ ਜਾ ਰਹੀ ਹੈ ਕਿਉਂਕਿ ਅਰਾਨ ਦੇ ਵਿੱਚ ਕਾਫੀ ਗੁਰਦੁਆਰਾ ਸਾਹਿਬਾਨ ਵੀ ਸਜੋਬਤ ਆ ਤੇ ਇਹ ਚੱਲਦੀ ਲੜਾਈ ਦੇ ਵਿੱਚ ਕੋਈ ਨਹੀਂ ਦੇਖਿਆ ਜਾਂਦਾ ਕਿੱਥੇ ਤਬਾਹੀ ਹੋ ਜਾਣੀ ਆ ਤੇ ਮੈਂ ਭਾਰਤ ਸਰਕਾਰ ਤੋਂ ਮੰਗ ਕਰਦਾ ਕਿ ਇਹ ਯੁੱਧ ਕਿੰਨਾ ਚਿਰ ਚੱਲਣਾ ਇਹਦਾ ਕੋਈ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ ਤੇ ਯੁੱਧ ਹੁਣ ਅਜ ਬ੍ਰਹਾਂਕਰ ਸਥਿਤੀ ਵੱਲ ਜਾ ਰਿਹਾ ਤੇ ਮੇਰੀ ਇਹਨਾਂ ਨੂੰ ਨਿਮਰਤਾ ਸਹਿਤ ਅਪੀਲ ਆ ਕਿ ਜਿੰਨੇ ਵੀ ਗੁਰਦੁਆਰਾ ਸਹਿਬਾਨਾਂ ਦੇ ਵਿੱਚ ਧੰਨ ਧੰਨ ਸਾਹਿਬ ਸਤਿਗੁਰੂ ਛੇਵੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਵਿੱਤਰ ਸਰੂਪ ਸ਼ੋਭਤਿਆ ਉਹਨਾਂ ਨੂੰ ਇੰਤਜ਼ਾਮ ਕਰਕੇ ਸੁਰੱਖਿਅਤਾਂ ਹਮਤੇ ਪਹੁੰਚਾਇਆ ਜਾਵੇ ਤੇ ਮੈਂ ਉੱਥੋਂ ਦੇ ਸਿੱਖ ਭਾਈਚਾਰੇ ਨੂੰ ਵੀ ਬੇਨਤੀ ਕਰਦਣ ਚਾਹੁੰਨਾ ਕਿ ਜਿੱਥੇ-ਜਿੱਥੇ ਵੀ ਗੁਰਦੁਆਰਾ ਸਹਿਬਾਨਾਂ ਦੇ ਵਿੱਚ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਜੀ ਦੇ ਸਰੂਪ ਸ਼ੋਭਤਿਆ ਉਹ ਸੁਰੱਖਿਅਤਾਂ ਦੇ ਉੱਤੇ ਅੰਬੈਸਡਰ ਦੇ ਨਾਲ ਗੱਲ ਕਰਕੇ ਉਹਨਾਂ ਨੂੰ ਸੁਰੱਖਿਤਾ ਹਾ ਤੇ ਪਹੁੰਚਾਇਆ ਜਾਵੇ ਤਾਂ ਕਿ ਇਸ ਜੁੱਧ ਦੇ ਵਿੱਚ ਉਹ ਸਤਗੁਰਾਂ ਦੇ ਪਵਿੱਤਰ ਸਰੂਪ ਜਿਹੜੇ ਆ ਉਹਨਾਂ ਦੀ ਸੁਰੱਖਿਆ ਹੋ ਸਕੇ ਤੇ ਜਿੱਥੇ ਮੈਂ ਉਥੋਂ ਦੇ ਵਸਿੰਦੇ ਸਿੱਖ ਭਾਈਚਾਰੇ ਨੂੰ ਸਾਰੇ ਨੂੰ ਬੇਨਤੀ ਕਰਦਾ ਉਥੇ ਭਾਰਤ ਸਰਕਾਰ ਤੋਂ ਵੀ ਮੰਗ ਕਰਦਾ ਕਿ ਤੁਸੀਂ ਆਪਣੇ ਅੰਬੈਸਡਰ ਰਾਹੀਂ ਸਤਗੁਰ ਧੰਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਜਿਹੜੇ ਵੀ ਸਰੂਪ ਉੱਥੇ ਸ਼ਰਬਤ ਆ ਉਹ ਸਾਰੇ ਸੁਰੱਖਿਅਤਾਂ ਹਾਂ ਤੇ ਸੁਸ਼ੋਭਿਤ ਕੀਤੇ ਜਾਣ ਕਿਉਂਕਿ ਜੰਗਿਆ ਇਹ ਦੇਖਦਾ ਨਹੀਂ ਜੰਗ ਨੇ ਨਾ ਇਹਨੇ ਮੰਦਿਰ ਦੇਖਣਾ ਨਾ ਮਸਜਿਦ ਦੇਖਣੀ ਤਾਂ ਨਾ ਗੁਰਦੁਆਰਾ ਦੇਖਣਾ ਸੋ ਨਿਮਰਤਾ ਸਹਿਤ ਇਹਨਾਂ ਨੂੰ ਮੈਂ ਬੇਨਤੀ ਕਰਦਾ ਕਿ ਉਹਨਾਂ ਨੂੰ ਜਲਦੀ ਤੋਂ ਜਲਦੀ ਵਿਵਸਥਾ ਕਰਕੇ ਥਾਂੋਂ ਥਾਂ ਹੀ ਸਤਗੁਰੂ ਜੀ ਦੇ ਸਰੂਪ ਸੁਰੱਖਿਅਤਾਂ ਤੇ ਪਹੁੰਚਾਈ ਜਾਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ